ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵਕਤ ਮੌ ਸਾਹਿਬ ਵਿਆਹੁਣ ਜਾਂਦੇ ਹਨ ਤਾਂ ਇਸ ਧਰਤੀ ਤੇ ਉਹਨਾਂ ਨੇ ਚਰਨ ਪਾਏ। ਇਸ ਧਰਤੀ ਤੇ ਬਾਬਾ ਮੱਲ ਜੀ ਉਹਨਾਂ ਦੇ ਸੇਵਕ ਉਹਨਾਂ ਦੇ ਦਰਸ਼ਨਾਂ ਦੀ ਅਭਿਲਾਸ਼ਾ ਲੈ ਕਰਕੇ ਇੱਥੇ ਰਹਿੰਦੇ ਸਨ। ਉਹਨਾਂ ਦੇ ਅੰਤਰ ਕੀ ਜਾਣਨ ਵਾਲੇ ਸਤਿਗੁਰੂ ਜੀ ਨੇ ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਬਾਬਾ ਜੀ ਨੇ ਆਪਣੇ ਹੱਥੀਂ ਜੋ ਜੋੜਾ ਤਿਆਰ ਕੀਤਾ ਸੀ, ਗੁਰੂ ਸਾਹਿਬ ਨੂੰ ਪਹਿਨਾਇਆ। ਗੁਰੂ ਸਾਹਿਬ ਜੀ ਖੁਸ਼ ਹੋ ਕੇ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਮੰਗੋ ਜੋ ਮੰਗਣਾ। ਬਾਬਾ ਜੀ ਦੇਹ ਅਰੋਗਤਾ ਵਾਸਤੇ ਉਹਨਾਂ ਦੇ ਚਰਨਾਂ ਪਾਸ ਬੇਨਤੀ ਕੀਤੀ ਕਿ ਦੇਹ ਅਰੋਗਤਾ ਦਾ ਦਾਨ ਬਖਸ਼ੋ ਜੀ। ਸਤਿਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਦੇਹ ਅਰੋਗਤਾ ਦਾ ਦਾਨ ਬਖਸ਼ ਕੇ ਨਾਲ ਹੀ ਵਰ ਦਿੱਤੇ ਕਿ ਇਸ ਅਸਥਾਨ ਤੇ ਜੋ ਵੀ ਪ੍ਰਾਣੀ ਆਏਗਾ, ਉਹਨਾਂ ਦੇ ਦੁੱਖ ਵੀ ਦੂਰ ਹੋਣਗੇ। ਸੋ ਅੱਜ ਸਤਿਗੁਰੂ ਜੀ ਦੇ ਸ੍ਰੀ ਮੁਖ ਵਾਕ ਸੰਪੂਰਨ ਹੋ ਰਹੇ ਹਨ। ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆ ਕਰਕੇ ਦੇਹ ਅਰੋਗਤਾ ਪ੍ਰਾਪਤ ਕਰਦੇ ਹਨ। ਇਹ ਇਤਿਹਾਸ ਹੈ ਸੰਖੇਪ ਗੁਰੂ ਅਰਜਨ ਦੇਵ ਜੀ ਬਾਬਾ ਮੱਲ ਮਾਲੜੀ ਸਾਹਿਬ ਗੁਰਦੁਆਰੇ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਦੀ ਮਰਯਾਦਾ ਅਨੁਸਾਰ ਹਰ ਸ਼ਨੀਵਾਰ ਇੱਥੇ ਮੇਲਾ ਲੱਗਦਾ ਹੈ, ਜੋ ਚੌਂਕੀਆਂ ਦਾ, ਜੋ ਇੱਥੇ ਹਰ ਸ਼ਨੀਵਾਰ ਜੋ ਸੰਗਤ ਚੌਂਕੀਆਂ ਭਰਦੀ ਹੈ, ਉਹ ਸਵੇਰੇ ਆ ਕਰਕੇ ਇੱਥੇ ਰਾਤ, ਸਾਰੀ ਰਾਤ ਜੋ ਹਾਜ਼ਰੀ ਭਰਦੇ ਹਨ ਅਤੇ ਜੋ ਦੂਰ ਤੋਂ ਆਉਂਦਾ ਹੈ ਜਾਂ ਜ਼ਿਆਦਾ ਮਰੀਜ਼ ਹੈ, ਉਸ ਦਾ ਇਹ ਮਰਯਾਦਾ ਹੈ ਕਿ ਇੱਕ ਚੌਂਕੀ ਇੱਥੇ ਭਰਨੀ ਪੈਂਦੀ ਹੈ। ਪੰਜ ਚੌਂਕੀਆਂ ਜੋ ਹੈ ਉਹ ਆਪਣੇ ਘਰ ਵਿੱਚ ਭਰ ਸਕਦਾ ਹੈ ਅਤੇ ਸੱਤਵੀਂ ਫਿਰ ਚੌਂਕੀ ਆ ਕੇ ਇੱਥੇ ਹਾਜ਼ਰੀ ਲਵਾਉਂਦੇ ਹਨ। ਇਸ ਤਰੀਕੇ ਦੇ ਨਾਲ ਜੋ ਸੰਗਤਾਂ ਇੱਥੇ ਦੇਹ ਅਰੋਗਤਾ ਦਾ ਦਾਨ ਪ੍ਰਾਪਤ ਕਰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਬਾਬਾ ਮੱਲ ਮਾਲੜੀ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਅਤੇ ਨਿਗਰਾਨ ਕਮੇਟੀ ਵੱਲੋਂ ਸਾਰੀਆਂ ਇਲਾਕੇ ਦੀਆਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ 8 ਅਤੇ 9 ਜੂਨ ਨੂੰ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।